ਪੰਜਾਬ ਦੇ ਲਈ ਐਲਾਨ ਕੀਤੇ ਗਏ ਨੇ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ, ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ ਐਲਾਨ ਹੋਇਆ। ਖਾਸ ਤੌਰ ਤੇ ਜਿਹੜੇ ਕਿਸਾਨ ਹੜ੍ਹ ਤੋਂ ਪ੍ਰਭਾਵਿਤ ਹੋਏ ਨੇ, ਉਹਨਾਂ ਦੇ ਲਈ ਵੱਡਾ ਐਲਾਨ ਕੀਤਾ ਗਿਆ ਹੈ। ਜਿਸਦਾ ਖੇਤ ਉਸਦੀ ਰੇਤ ਪਾਲਿਸੀ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਹੜ੍ਹ ਦੇ ਕਾਰਨ ਜਿਸ ਕਿਸਾਨ ਦੇ ਖੇਤ ਵਿੱਚ ਰੇਤਾ ਗਿਆ, ਉਹੀ ਕਿਸਾਨ ਉਸ ਰੇਤੇ ਦਾ ਮਾਲਕ ਹੋਏਗਾ। ਪ੍ਰਤੀ ਏਕੜ ਵੀਹ ਹਜ਼ਾਰ ਰੁਪਏ ਮੁਆਵਜ਼ਾ ਦੇਣ ਦਾ ਐਲਾਨ ਵੀ ਕੀਤਾ ਗਿਆ ਹੈ। ਮ੍ਰਿਤਕਾਂ ਦੇ ਪਰਿਵਾਰਾਂ ਦੇ ਲਈ ਚਾਰ ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਏਗਾ। ਇਸ ਦੇ ਨਾਲ ਹੀ ਜਿਹੜੇ ਘਰ ਢਹਿ ਢੇਰੀ ਹੋ ਗਏ, ਹੜ੍ਹ ਦੇ ਕਾਰਨ, ਪਾਣੀ ਦੇ ਕਾਰਨ ਜਿਹੜੇ ਮਕਾਨ ਡਿੱਗ ਗਏ, ਢਹਿ ਢੇਰੀ ਹੋ ਗਏ, ਉਹਨਾਂ ਦਾ ਸਰਵੇ ਕਰਕੇ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਗਿਆ ਹੈ। ਕਿਸਾਨਾਂ ਦੇ ਲਈ ਕਰਜ਼ਾ ਚੁਕਾਉਣ ਦੀ ਲਿਮਟ ਵਧਾ ਦਿੱਤੀ ਗਈ ਹੈ। ਛੇ ਮਹੀਨੇ ਲਿਮਟ ਵਧਾਈ ਗਈ, ਕਿਸੇ ਤਰ੍ਹਾਂ ਦਾ ਵਿਆਜ ਨਹੀਂ ਲੱਗੇਗਾ ਤੇ ਛੇ ਮਹੀਨੇ ਤੱਕ ਬੈਂਕ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰਨਗੇ। ਸੋ ਮੀਟਿੰਗ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਐਲਾਨ ਕੀਤੇ ਗਏ ਨੇ। ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਅੱਜ ਪੰਜਾਬ ਵਜ਼ਾਰਤ ਦੀ ਮੀਟਿੰਗ ਦੇ ਵਿੱਚ ਵੱਡੇ ਫੈਸਲੇ ਲਏ ਗਏ। ਵੱਡੀ ਗੱਲ, ਜਿਸਦਾ ਖੇਤ ਉਸਦੀ ਰੇਤ ਪਾਲਿਸੀ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਦਰਅਸਲ ਲੰਘੇ ਦਿਨ ਹੀ ਪਤਾ ਲੱਗ ਗਿਆ ਸੀ ਕਿ ਕੁਝ ਅਜਿਹਾ ਵਿਚਾਰ ਹੋ ਰਿਹਾ ਹੈ ਤੇ ਅੱਜ ਪੰਜਾਬ ਵਜ਼ਾਰਤ ਦੀ ਮੀਟਿੰਗ ਦੇ ਵਿੱਚ ਇਸ ਪਾਲਿਸੀ ਨੂੰ ਮਨਜ਼ੂਰੀ ਮਿਲੀ ਹੈ।
ਵੀਹ ਹਜ਼ਾਰ ਰੁਪਏ ਇੱਕ ਏਕੜ ਦਾ ਨੁਕਸਾਨ ਜਿਹੜਾ ਮਿਲੂਗਾ। ਹੜ੍ਹਾਂ ਕਾਰਨ ਜਿਹੜੇ ਲੋਕਾਂ ਦੀ ਜਾਨ ਚਲੀ ਗਈ, ਚਾਰ ਲੱਖ ਰੁਪਈਆ ਇੱਕ ਜਿਹੜਾ ਜੀ ਪ੍ਰਭਾਵਿਤ ਹੋ ਗਏ, ਚਾਰ ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਊਗਾ ਉਹਨਾਂ ਪਰਿਵਾਰਾਂ ਨੂੰ ਜਿੱਥੇ ਜਾਨੀ ਨੁਕਸਾਨ ਹੋ ਗਿਆ। ਹਜ਼ਾਰਾਂ ਪਰਿਵਾਰਾਂ ਦੇ ਘਰ ਢਹਿ ਗਏ, ਪਾਣੀ 'ਚ ਰੁੜ ਗਏ, ਉਹਦਾ ਸਰਵੇ ਕਰਾਇਆ ਜਾਊਗਾ ਤੇ ਇਹਨਾਂ ਪਰਿਵਾਰਾਂ ਨੂੰ ਵੀ ਪੰਜਾਬ ਸਰਕਾਰ ਵਿੱਤੀ ਸਹਾਇਤਾ ਦੇਊਗੀ, ਕਿਉਂਕਿ ਹਜੇ ਤਾਂ ਪਾਣੀ ਉੱਤਰ ਰਿਹਾ ਹੌਲੀ ਹੌਲੀ ਤੇ ਮੁਆਵਜ਼ਾ ਉਦੋਂ ਦੇਵਾਂਗੇ ਜਦੋਂ ਪਤਾ ਲੱਗੂਗਾ ਕਿ ਨੁਕਸਾਨ ਕਿੰਨਾ ਕੁ ਹੋ ਗਿਆ। ਔਰ ਹੜ੍ਹ ਪ੍ਰਭਾਵਿਤ ਜਿਹੜੇ ਲੋਕ ਨੇ, ਕਿਸਾਨ ਨੇ ਖਾਸ ਤੌਰ ਤੇ, ਉਹਨਾਂ ਨੇ ਕੋਆਪਰੇਟਿਵ ਸੁਸਾਇਟੀਆਂ ਤੋਂ ਜਾਂ ਸਟੇਟ ਐਗਰੀਕਲਚਰ ਬੈਂਕਾਂ ਤੋਂ, ਜਿਹੜੀਆਂ ਸਰਕਾਰ ਦੀਆਂ ਬੈਂਕਾਂ, ਕਰਜ਼ੇ ਲਏ ਹੋਏ ਹੈ, ਤਾਂ ਉਹਨਾਂ ਕਰਜ਼ਾ ਚੁਕਾਉਣ ਦੀ ਜਿਹੜੀ ਹੈ ਉਹ ਲਿਮਿਟ ਜਿਹੜੀ ਹੈ ਉਹ ਛੇ ਮਹੀਨੇ ਵਧਾ ਦਿੱਤੀ ਗਈ ਹੈ। ਛੇ ਮਹੀਨਿਆਂ ਤੱਕ ਕੋਈ ਕਿਸ਼ਤ ਨਹੀਂ ਦੇਣੀ ਪਊਗੀ ਤੇ ਉਹ 'ਤੇ ਕੋਈ ਵਿਆਜ ਵੀ ਨਹੀਂ ਲੱਗੂਗਾ, ਕੋਈ ਕੋਈ ਤੁਹਾਨੂੰ ਆ ਕੇ ਤੰਗ ਨਹੀਂ ਕਰੂਗਾ ਬੈਂਕ ਵਾਲਾ। ਵੱਡੀ ਗਿਣਤੀ 'ਚ ਪਸ਼ੂਆਂ ਦਾ ਨੁਕਸਾਨ ਹੋਇਆ, ਗਾਵਾਂ, ਮੱਝਾਂ, ਬੱਕਰੀਆਂ, ਪੋਲਟਰੀ ਫਾਰਮ, ਮ ਪਸ਼ੂ, ਮੱਛੀਆਂ, ਮੌਤ ਹੋ ਗਈ। ਪੰਜਾਬ ਸਰਕਾਰ ਇਹਨਾਂ ਸਾਰਿਆਂ ਨੂੰ ਸਹਾਇਤਾ ਰਾਸ਼ੀ ਦੇਊ। ਵੀਹ।
ਰਵਿੰਦਰ ਮਹਿਤਾ ਇਸ ਖਬਰ ਤੇ ਜਾਣਕਾਰੀ ਦੀ ਸਾਂਝ ਪਾਉਣਗੇ। ਰਵਿੰਦਰ, ਮੀਟਿੰਗ ਖਤਮ ਹੋਈ, ਹਾਲਾਂਕਿ ਸਵਾਲ ਬਹੁਤ ਨੇ, ਹੌਲੀ ਹੌਲੀ ਆਪਾਂ ਅੱਗੇ ਵਧਾਂਗੇ, ਪਰ ਇੱਕ ਵਾਰੀ ਜੋ ਐਲਾਨ ਕੀਤੇ ਗਏ ਨੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ, ਉਸ ਬਾਰੇ ਵਿਸਥਾਰ ਦੇ ਨਾਲ ਜਾਣਕਾਰੀ ਜ਼ਰੂਰ ਦਿਓ।
ਬਿਲਕੁਲ, ਸਾਡੇ ਦਰਸ਼ਕਾਂ ਨੇ ਸੁਣ ਹੀ ਲਿਆ ਹੈਗਾ ਕਿ ਕਿਹੜੇ-ਕਿਹੜੇ ਐਲਾਨ ਸਰਕਾਰ ਨੇ ਕਰ ਦਿੱਤੇ ਨੇ।
ਹੂੰ
ਹਾਲਾਂਕਿ ਇਹ ਕੈਬਨਿਟ ਮੀਟਿੰਗ ਅੱਜ ਮੁੱਖ ਮੰਤਰੀ ਨੇ ਹਸਪਤਾਲ ਦੇ ਵਿੱਚੋਂ ਹੀ ਲਈ ਸੀਗੀ, ਅਗਵਾਈ ਉਹਦੀ ਕੀਤੀ ਸੀਗੀ ਤੇ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਕੇ ਇੱਕ ਤਰੀਕੇ ਨਾਲ ਕਹਿ ਲਓ ਕਿ ਇੱਕ ਮੀਡੀਆ ਬਾਈਟ ਜਾਰੀ ਕਰਕੇ ਲਾਈਵ ਹੋ ਕੇ ਇਹ ਦੱਸਿਆ ਕਿ ਜਿਸਦਾ ਖੇਤ ਉਸਦੀ ਰੇਤ, ਇੱਕ ਨਵੀਂ ਜਿਹੜੀ ਸਕੀਮ ਹੈਗੀ ਆ ਸਰਕਾਰ ਵੱਲੋਂ ਲਾਂਚ ਕੀਤੀ ਗਈ ਹੈ, ਜਿਹਦੇ ਮੁਤਾਬਿਕ ਕਿਸਾਨ ਦੇ ਖੇਤ ਦੇ ਵਿੱਚ, ਜਿਸ ਕਿਸਾਨ ਦੇ ਖੇਤ ਦੇ ਵਿੱਚ ਰੇਤ ਹੋਏਗੀ, ਉਹ ਆਪਣੇ ਖੇਤ ਦੇ ਵਿੱਚੋਂ ਜਿਹੜੀ ਰੇਤ ਹੈਗੀ ਆ, ਮਿੱਟੀ ਹੈਗੀ ਆ, ਉਹ ਚੱਕ ਕੇ ਵੇਚ ਸਕਦਾ ਕਿਸੇ ਵੀ ਜਗ੍ਹਾ ਦੇ ਉੱਤੇ।
ਹੂੰ
ਤਾਂ ਇਹ ਜਿਸਦਾ ਖੇਤ ਉਸਦੀ ਰੇਤ ਤਹਿਤ ਦੇ ਜਿਹੜੀ ਇਹ ਸਕੀਮ ਹੈਗੀ ਆ ਉਹ ਲਾਂਚ ਕੀਤੀ ਗਈ ਹੈ।
ਹੂੰ
ਇਸ ਤੋਂ ਇਲਾਵਾ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਮੁਆਵਜ਼ਾ ਦੇਣ ਦੀ ਗੱਲਬਾਤ ਕਹੀ ਗਈ, ਲੇਕਿਨ ਇਹਦਾ ਕੋਈ ਬ੍ਰੇਕਅਪ ਨਹੀਂ ਦਿੱਤਾ ਗਿਆ ਇਹਦਾ ਕਿ ਇਹਦੇ ਚ ਕੇਂਦਰ ਸਰਕਾਰ ਦੇ ਕਿੰਨੇ ਹੋਣਗੇ ਤੇ ਸਟੇਟ ਸਰਕਾਰ ਦੇ ਕਿੰਨੇ ਹੋਣਗੇ।
ਹੂੰ ਬਿਲਕੁਲ।
ਅੱਗੇ ਜਿਹੜਾ ਪੰਦਰਾਂ ਹਜ਼ਾਰ ਰੁਪਏ ਮਿਲਦਾ, ਉਹਦੇ ਚੋਂ ਬਾਹਠ ਸੌ ਰੁਪਏ ਕੇਂਦਰ ਸਰਕਾਰ ਦਿੰਦੀ ਹੈ ਤੇ ਬਾਕੀ ਜਿਹੜੇ ਪੈਸੇ ਹੈਗੇ ਆ ਉਹ ਪੰਜਾਬ ਸਰਕਾਰ ਦਿੰਦੀ ਆ, ਲੇਕਿਨ ਹੁਣ ਇਹਦੀ ਰਾਸ਼ੀ ਵਧਾ ਕੇ ਵੀਹ ਹਜ਼ਾਰ ਰੁਪਏ ਕਰ ਦਿੱਤੀ ਗਈ ਹੈ। ਤੇ ਇਸ ਤੋਂ ਇਲਾਵਾ ਜਿਹੜੇ ਲੋਕਾਂ ਦੀ ਮੌਤ ਹੋ ਚੁੱਕੀ ਆ ਉਹਦੇ ਬਾਰੇ ਐਲਾਨ ਕੀਤਾ ਗਿਆ ਕਿ ਚਾਰ ਲੱਖ ਰੁਪਏ ਪਰਿਵਾਰ ਨੂੰ ਮਿਲੇਗਾ, ਕਿਉਂਕਿ ਜਿਹੜੀ ਜਾਨ ਜਿਨ੍ਹਾਂ ਦੀ ਚਲੀ ਗਈ ਹੈ ਫਲੱਡ ਦੇ ਵਿੱਚ, ਕੰਪਨਸੇਟ ਦੇ ਰੂਪ ਦੇ ਵਿੱਚ ਇਹ ਚਾਰ ਲੱਖ ਰੁਪਇਆ ਦਿੱਤਾ ਜਾਏਗਾ। ਇਸ ਤੋਂ ਇਲਾਵਾ ਪਸ਼ੂ ਜਿਹੜੇ ਹੈਗੇ ਨੇ ਉਹਨਾਂ ਦੇ ਲਈ ਹਾਲੇ ਤੱਕ ਕਿਉਂਕਿ ਗਿਣਤੀ ਜਿਹੜੀ ਹੈਗੀ ਹਾਲੇ ਪ੍ਰੋਪਰ ਨਹੀਂ ਹੋ ਪਾਈ, ਹੜ੍ਹਾਂ ਦਾ ਪਾਣੀ ਉਤਰੇਗਾ ਤਾਂ ਉਸ ਤੋਂ ਬਾਅਦ ਚੀਜ਼ਾਂ ਸਪਸ਼ਟ ਹੋਣਗੀਆਂ, ਉਹਦੇ ਲਈ ਵੀ ਮੁਆਵਜ਼ੇ ਦਾ ਐਲਾਨ ਕਰਨ ਦੀ ਗੱਲਬਾਤ ਕਹੀ ਆ ਮੁੱਖ ਮੰਤਰੀ ਵੱਲੋਂ। ਤਾਂ ਇਹ ਸਭ ਚੀਜ਼ਾਂ ਜਿਹੜੀਆਂ ਅੱਜ ਕੈਬਨਿਟ ਦੇ ਵਿੱਚ ਏਜੰਡੇ ਦੇ ਰੂਪ ਦੇ ਵਿੱਚ ਪਾਸ ਕੀਤੀਆਂ ਗਈਆਂ ਤੇ ਰਾਹਤ ਦੇਣ ਦੀ ਗੱਲਬਾਤ ਕਹੀ ਗਈ ਆ। ਤਾਂ ਹਾਲਾਂਕਿ ਹੁਣ ਇਸ ਨੂੰ ਗਰਾਊਂਡ ਦੇ ਉੱਤੇ ਕਿਵੇਂ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਡਿਸਟ੍ਰੀਬਿਊਟ ਕੀਤਾ ਜਾਏਗਾ, ਕਿਉਂਕਿ ਹਾਲੇ ਤੱਕ ਗਰਦੌਰੀਆਂ ਹੋਣੀਆਂ ਨੇ।
ਹੂੰ
ਵੀਹ ਹਜ਼ਾਰ ਰੁਪਏ ਜਿਹੜਾ ਪ੍ਰਤੀ ਏਕੜ ਮੁਆਵਜ਼ਾ ਦੇਣ ਦੀ ਗੱਲਬਾਤ ਸਰਕਾਰ ਕਰਦੀ ਹੈ, ਉਹ ਸਰਕਾਰ ਕੇਂਦਰ ਸਰਕਾਰ ਤੋਂ ਪੰਜਾਹ ਹਜ਼ਾਰ ਕਰੋੜ ਰੁਪਏ ਆਲਰੇਡੀ ਮੰਗ ਚੁੱਕੀ ਹੈ ਕਿ ਪੰਜਾਹ ਹਜ਼ਾਰ ਕਰੋੜ ਰੁਪਏ ਪੰਜਾਹ ਹਜ਼ਾਰ ਰੁਪਏ ਦਾ ਜਿਹੜਾ ਪ੍ਰਤੀ ਏਕੜ ਜਿਹੜਾ ਮੁਆਵਜ਼ਾ ਉਹ ਕਿਸਾਨਾਂ ਨੂੰ ਮਿਲਣਾ ਚਾਹੀਦਾ, ਜਿਹਦੇ ਲਈ ਇੱਕ ਵੱਡਾ ਪੈਕੇਜ ਜਿਹੜਾ ਵੀਹ ਹਜ਼ਾਰ ਕਰੋੜ ਰੁਪਏ ਦਾ ਪੈਕੇਜ ਮੰਗਿਆ ਗਿਆ ਪੰਜਾਬ ਸਰਕਾਰ ਵੱਲੋਂ ਸਵੇਰ ਦਾ ਅੱਜ। ਤਾਂ ਇਹ ਅੱਜ ਮੁੱਖ ਤੌਰ ਦੇ ਉੱਤੇ ਅੱਜ ਕੈਬਨਿਟ ਮੀਟਿੰਗ ਦੇ ਵਿੱਚ ਜਿਹੜਾ ਇਹ ਫੈਸਲੇ ਲਏ ਗਏ। ਹਾਲਾਂਕਿ ਕੁਝ ਮਿੰਟਾਂ ਬਾਅਦ ਹਰਪਾਲ ਸਿੰਘ ਚੀਮਾ ਵੀ ਆ ਕੇ ਪ੍ਰੈਸ ਕਾਨਫਰੰਸ ਕਰਨਗੇ, ਉਹ ਵੀ ਦੱਸਣਗੇ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹਨਾਂ ਨੇ ਕੈਬਨਿਟ ਦੇ ਵਿੱਚ ਅੱਜ ਅਪਰੂਵ ਕੀਤੀਆਂ, ਕਿਉਂਕਿ ਕ੍ਰਾਸ ਕੁਐਸਚਨਿੰਗ ਹੋਣੀ ਹੈ।
ਹੂੰ ਹਾਂ,
ਜਦੋਂ ਹਰਪਾਲ ਸਿੰਘ ਚੀਮਾ ਪ੍ਰੈਸ ਕਾਨਫਰੰਸ ਕਰਨਗੇ ਤਾਂ ਬਹੁਤ ਸਾਰੇ ਹਾਲੇ ਤੱਕ ਸਵਾਲ ਜਿਹੜੇ ਖੜੇ ਹੋਏ ਨੇ ਲੋਕਾਂ ਦੇ ਦਿਮਾਗ ਦੇ ਵਿੱਚ, ਉਹਨਾਂ ਸਵਾਲਾਂ ਦਾ ਜਵਾਬ ਲੈਣ ਦੀ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਸਰਕਾਰ ਕੋਲੇ ਜਿਹੜੇ ਰਾਹਤ ਫੰਡ ਹੈਗੇ ਨੇ, ਡਿਜ਼ਾਸਟਰ ਮੈਨੇਜਮੈਂਟ ਦਾ ਪੈਸਾ ਹੈਗਾ, ਇਹ ਉਸ ਦੇ ਵਿੱਚੋਂ ਪੈਸਾ ਡਿਸਟ੍ਰੀਬਿਊਟ ਕੀਤਾ ਜਾਏਗਾ ਜਾਂ ਫਿਰ ਸਰਕਾਰ ਦੇ ਕੋਲੋਂ ਅਲੱਗ ਫੰਡ ਹੈਗੇ ਨੇ ਜਾਂ ਮੁੱਖ ਮੰਤਰੀ ਰਾਹਤ ਫੰਡ ਹੈਗੇ ਨੇ ਜਾਂ ਫਿਰ ਹੋਰ ਤਰੀਕੇ ਦੇ ਸਰਕਾਰ ਕੋਲੇ ਬਹੁਤ ਸਾਰੇ ਫੰਡ ਹੁੰਦੇ ਨੇ, ਉਹਨਾਂ ਦੇ ਵਿੱਚੋਂ ਇਹ ਪੈਸਾ ਦਿੱਤਾ ਜਾਏਗਾ ਤੇ ਕਿੰਨੇ ਸਮੇਂ ਦੇ ਵਿੱਚ ਦਿੱਤਾ।
ਬਿਲਕੁਲ। ਸੋ ਬਿਲਕੁਲ, ਜੋ ਰਵਿੰਦਰ, ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਐਲਾਨ ਕੀਤੇ ਉਹ ਬੇਹੱਦ ਦੂਰਗਾਮੀ ਐਲਾਨ ਨੇ, ਉਹਨਾਂ ਦੇ ਵਿੱਚ ਸਮਾਂ ਲੱਗੇਗਾ, ਮਤਲਬ ਕਿ ਉਹ ਦੂਰ ਦ੍ਰਿਸ਼ਟੀ ਰੱਖ ਕੇ ਕੀਤਾ ਗਿਆ। ਪਰ ਸਾਡਾ ਮੇਨ ਕੰਸਰਨ ਹਜੇ, ਮੇਨ ਮੁੱਦਾ ਇਹ ਹੈ ਕਿ ਹੁਣ ਜਿਵੇਂ ਪਾਣੀ ਉਤਰ ਰਿਹਾ ਹੈ ਉਦੋਂ ਲੋਕਾਂ ਨੂੰ ਕਿਵੇਂ ਵਸਾਇਆ ਜਾਏ।
ਬਿਲਕੁਲ, ਦੇਖੋ, ਬਹੁਤ ਸਾਰੇ ਲੋਕਾਂ ਦੇ ਘਰਾਂ ਘਰਾਂ ਦਾ ਬਹੁਤ ਨੁਕਸਾਨ ਹੋਇਆ। ਉਸ ਨੁਕਸਾਨ ਦੀ ਭਰਪਾਈ ਬਾਰੇ ਵੀ ਹਾਲੇ ਤੱਕ ਮੁਆਵਜ਼ੇ ਦੀ ਦੱਸੀ ਨਹੀਂ ਗਈ ਕਿ ਕਿੰਨੀ ਰਾਸ਼ੀ ਦਿੱਤੀ ਜਾਏਗੀ ਤੇ ਕਦੋਂ ਤੱਕ ਦਿੱਤੀ ਜਾਏਗੀ।
ਹੂੰ ਬਿਲਕੁਲ
ਜਿਹੜਾ ਮੁਆਵਜ਼ਾ ਇਹ ਕਦੋਂ ਤੱਕ ਮਿਲੇਗਾ, ਗਰਦੌਰੀਆਂ ਤੋਂ ਬਾਅਦ ਮਿਲੇਗਾ ਜਾਂ ਕਦੋਂ ਮਿਲੇਗਾ? ਕਿਉਂਕਿ ਹੁਣ ਲੋਕਾਂ ਕੋਲੇ ਅਗਲੀ ਫਸਲ ਬੀਜਣ ਦੇ ਲਈ ਨਾ ਤਾਂ ਜ਼ਮੀਨ ਤਿਆਰ ਹੈ ਤੇ ਨਾ ਹੀ ਇਹ ਲੋਕਾਂ ਕੋਲੇ ਪੈਸਾ ਹੈਗਾ।
ਬਿਲਕੁਲ ਹੂੰ
ਤਾਂ ਇਹ ਦੋਨੇ ਚੀਜ਼ਾਂ ਕਿਵੇਂ ਸਿਰੇ ਚੜ੍ਹਨਗੀਆਂ, ਇਹ ਤਮਾਮ ਚੀਜ਼ਾਂ ਹਾਲੇ ਤੱਕ ਸਪਸ਼ਟ ਨਹੀਂ ਹੋਈਆਂ। ਕੁਝ ਸਵਾਲਾਂ ਦੇ ਜਵਾਬ ਹਾਲੇ ਪੈਂਡਿੰਗ ਨੇ, ਉਹ ਅਸੀਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੋਂ ਲੈਣ ਦੀ ਕੋਸ਼ਿਸ਼ ਕਰਾਂਗੇ।
ਸੋ ਬਿਲਕੁਲ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਦੇ ਵਿੱਚ ਸਾਰੇ ਕਿਸਾਨ ਨਹੀਂ, ਸਿਰਫ ਕਿਸਾਨਾਂ ਦਾ ਹੀ ਨੁਕਸਾਨ ਨਹੀਂ ਹੋਇਆ ਇਸ ਪੂਰੇ ਹੜ੍ਹ ਦੇ ਵਿੱਚ, ਇਸ ਪੂਰੇ ਹਾਲਾਤ ਦੇ ਵਿੱਚ। ਅਜਿਹੇ ਕਈ ਲੋਕ ਨੇ ਜਿਹੜੇ ਸ਼ਾਇਦ ਖੇਤੀ ਦੇ ਨਾਲ ਸੰਬੰਧ ਵੀ ਨਹੀਂ ਰੱਖਦੇ ਹੋਣਗੇ, ਉਹਨਾਂ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ। ਉਹਨਾਂ ਲੋਕਾਂ ਦੇ ਲਈ ਕੀ ਕੁਝ ਪੈਕੇਜ ਹੈ, ਉਹਨਾਂ ਲੋਕਾਂ ਦਾ ਸਰਵੇਖਣ ਉਹ ਕਿਵੇਂ ਕਰਨਗੇ, ਉਹਨਾਂ ਤੱਕ ਮਦਦ ਕਿਵੇਂ ਪਹੁੰਚਾਉਣਗੇ, ਇਹ ਵੀ ਸਵਾਲ ਬਣਿਆ ਹੋਇਆ ਹੈ।
ਬਿਲਕੁਲ, ਦੇਖੋ, ਇਹ ਜ਼ਾਹਿਰ ਤੌਰ ਤੇ ਕਿਉਂਕਿ ਇੱਕ ਕਿਸਾਨ ਦੇ ਨਾਲ ਬਹੁਤ ਸਾਰੇ ਲੋਕ ਜੁੜੇ ਹੁੰਦੇ ਨੇ, ਬਹੁਤ ਸਾਰੇ ਛੋਟੇ ਵਪਾਰੀ, ਛੋਟੇ ਦੁਕਾਨਦਾਰ, ਮਜ਼ਦੂਰ, ਬਹੁਤ ਸਾਰੇ ਲੋਕ ਜੁੜੇ ਹੁੰਦੇ ਨੇ।
ਹਾਂ
ਬਾਕੀ ਜਿਹੜੇ ਤਬਕੇ ਹੁੰਦੇ ਨੇ, ਛੋਟੇ ਛੋਟੇ ਜਿਹੜੇ ਕਾਰੋਬਾਰ ਕਰਦੇ ਨੇ ਜਾਂ ਫਿਰ ਛੋਟੇ ਛੋਟੇ ਕਿੱਤੇ ਕਰਦੇ ਨੇ, ਉਹਨਾਂ ਲੋਕਾਂ ਦਾ ਵੀ ਜਿਹੜਾ ਸਿੱਧੇ ਜਾਂ ਸਿੱਧੇ ਤਰੀਕੇ ਦੇ ਨਾਲ ਖੇਤੀਬਾੜੀ ਦੇ ਉੱਤੇ ਨਿਰਭਰ ਰਹਿੰਦਾ। ਤਾਂ ਹੁਣ ਜਿਹੜੇ ਉਹ ਲੋਕ ਹੈ, ਉਹਨਾਂ ਲਈ ਸਰਕਾਰ ਵੱਲੋਂ ਕੀ ਕੀਤਾ ਜਾਏਗਾ, ਉਹਨਾਂ ਦੀ ਮੁਆਵਜ਼ੇ ਦਾ ਕੀ ਐਲਾਨ ਕੀਤਾ ਜਾਏਗਾ, ਇਹ ਤਮਾਮ ਚੀਜ਼ਾਂ ਹਾਲੇ ਤੱਕ ਸਵਾਲਾਂ ਦੇ ਰੂਪ ਦੇ ਵਿੱਚ ਸਾਹਮਣੇ ਖੜੀਆਂ ਨੇ। ਤਾਂ ਹਾਲੇ ਤੱਕ ਕਿਉਂਕਿ ਕੁਝ ਚੀਜ਼ਾਂ ਸਪਸ਼ਟ ਹੋਣਗੀਆਂ ਜਦੋਂ ਪ੍ਰੈਸ ਨੋਟ ਆਊਗਾ, ਉਹਦੇ ਵਿੱਚ ਡਿਟੇਲ ਦੇ ਵਿੱਚ ਦੱਸਿਆ ਜਾਂਦਾ ਕਿ ਕਿਹੜੇ ਕਿਹੜੇ ਕਿਸਾਨ ਦੇ ਲਈ ਕਿਸ ਤਰੀਕੇ ਦੇ ਨਾਲ ਮੁਆਵਜ਼ਾ ਦਿੱਤਾ ਜਾਏਗਾ ਜਾਂ ਫਿਰ ਬਾਕੀ ਜਿਹੜੇ ਤਬਕੇ ਨੇ ਉਹਨਾਂ ਲਈ, ਮਜ਼ਦੂਰ ਵਰਗ ਲਈ ਕੀ ਚੀਜ਼ਾਂ ਹੋਣਗੀਆਂ। ਤਮਾਮ ਚੀਜ਼ਾਂ ਹਾਲੇ ਤੱਕ ਸਪਸ਼ਟੀਕਰਨ ਮੰਗਦੀਆਂ, ਤਾਂ ਕੁਝ ਸਮੇਂ ਦੇ ਵਿੱਚ ਉਹ ਵੀ ਚੀਜ਼ਾਂ ਅਸੀਂ ਆਪਣੇ ਦਰਸ਼ਕਾਂ ਨੂੰ ਸਪਸ਼ਟ ਕਰਾਂਗੇ।
ਤੇ ਰਵਿੰਦਰ, ਅਸੀਂ ਮੁੱਖ ਮੰਤਰੀ ਨੂੰ ਜਦੋਂ ਸੁਣਿਆ ਤੇ ਉਸ ਤੋਂ ਬਾਅਦ ਇਦਾਂ ਵੀ ਲੱਗਿਆ ਕਿ ਜੋ ਜਵਾਬਦੇਹੀ ਸਰਕਾਰ ਦੀ ਹੁੰਦੀ ਹੈ ਉਹ ਜਵਾਬਦੇਹੀ ਦਿੱਤੀ ਨਹੀਂ ਗਈ, ਕਿਉਂਕਿ ਜਦੋਂ ਸਾਨੂੰ ਸਾਡੇ ਕੋਲ ਚੇਤਾਵਨੀ ਸੀ ਕਿ ਹਾਲਾਤ ਖਰਾਬ ਹੋ ਰਹੇ ਨੇ, ਤੁਸੀਂ ਮੀਟਿੰਗ ਨਹੀਂ ਕੀਤੀ, ਤੁਸੀਂ ਪਹਿਲ ਦੇ ਤੌਰ ਤੇ ਕੋਈ ਪ੍ਰਬੰਧ ਕਰਕੇ ਨਹੀਂ ਹਟੇ, ਤੇ ਇਹ ਚੀਜ਼ਾਂ ਜਵਾਬਦੇਹੀ ਮੰਗਦੀਆਂ ਨੇ ਤੇ ਜਵਾਬਦੇਹੀ ਪੰਜਾਬ ਸਰਕਾਰ ਦੀ ਹੀ ਬਣਦੀ ਹੈ। ਤੇ ਹੁਣ ਬਾਅਦ ਵਿੱਚ ਐਲਾਨ ਕਰਕੇ ਤੁਸੀਂ ਪਹਿਲਾਂ ਵਾਲੀ ਜਵਾਬਦੇਹੀ ਤੋਂ ਭੱਜ ਨਹੀਂ ਸਕਦੇ ਨਾ।
ਬਿਲਕੁਲ, ਜ਼ਾਹਿਰ ਤੌਰ ਤੇ ਦੇਖੋ, ਸਰਕਾਰਾਂ ਹੀ ਮੁੱਖ ਤੌਰ ਤੇ ਜ਼ਿੰਮੇਦਾਰ ਹੁੰਦੀਆਂ ਨੇ ਤੇ ਸਰਕਾਰਾਂ ਹੀ ਜਵਾਬਦੇਹ ਹੁੰਦੀਆਂ ਨੇ। ਕੋਈ ਵੀ ਚੀਜ਼ ਜਿਹੜੀ ਹੈਗੀ ਆ ਉਹ ਸਰਕਾਰਾਂ ਦੁਆਰਾ ਹੀ ਸਿਰੇ ਚੜਾਈ ਜਾਂਦੀ ਹੈ, ਜੋ ਕੋਈ ਵੀ ਐਲਾਨ ਜਿਹੜਾ ਹੈਗਾ। ਹੁਣ ਲੋਕਾਂ ਦਾ ਇੰਨਾ ਨੁਕਸਾਨ ਹੋਇਆ, ਸਭ ਤੋਂ ਪਹਿਲਾਂ ਇਹ ਨੁਕਸਾਨ ਕਿਹਦੀ ਗਲਤੀ ਦੇ ਨਾਲ ਹੋਇਆ, ਇਸ ਦਾ ਵੀ ਹਾਲੇ ਤੱਕ ਜਾਂਚ ਦਾ ਵਿਸ਼ਾ ਬਣਿਆ ਹੋਇਆ।
ਹੂੰ
ਅਗਰ ਨੁਕਸਾਨ ਹੋ ਗਿਆ ਤਾਂ ਉਹਦੀ ਭਰਪਾਈ ਕਿੰਨੇ ਸਮੇਂ ਦੇ ਵਿੱਚ ਕੀਤੀ ਜਾਏਗੀ, ਪੰਜਾਬ ਸਰਕਾਰ ਲਗਾਤਾਰ ਸਵੇਰ ਤੋਂ ਜਿਹੜੀ ਪ੍ਰੈਸ ਕਾਨਫਰੰਸਾਂ ਕਰ ਰਹੀ ਹੈ, ਮੰਤਰੀ ਪ੍ਰੈਸ ਕਾਨਫਰੰਸਾਂ ਕਰ ਰਹੇ, ਉਹ ਕੇਂਦਰ ਸਰਕਾਰ ਤੇ ਪੂਰਾ ਠਿਕਰਾ ਭੰਨ ਰਹੇ ਨੇ ਕਿ ਸ਼ਿਵਰਾਜ ਚੌਹਾਨ ਖੇਤੀਬਾੜੀ ਮੰਤਰੀ ਆਏ, ਉਹ ਕੁਝ ਦੇ ਕੇ ਨਹੀਂ ਗਏ।
ਹੂੰ
ਕੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਰਹੇ ਨੇ, ਉਹ ਦੇ ਕੇ ਜਾਣਗੇ ਜਾਂ ਨਹੀਂ ਦੇ ਕੇ ਜਾਣਗੇ, ਹਾਲੇ ਕੁਝ ਨਹੀਂ ਪਤਾ।
ਹੂੰ
ਸਰਕਾਰ ਵੱਲੋਂ ਤਾਂ ਵੀਹ ਹਜ਼ਾਰ ਕਰੋੜ ਰੁਪਏ ਦਾ ਮੰਗਿਆ ਜਾ ਰਿਹਾ ਮੁਆਵਜ਼ਾ, ਇੱਕ ਤਰੀਕੇ ਨਾਲ ਕਹਿ ਲਓ ਕਿ ਰਾਹਤ ਫੰਡ ਮੰਗਿਆ ਜਾ ਰਿਹਾ, ਲੇਕਿਨ ਜਿਹੜੇ ਹਜੇ ਕੇਂਦਰ ਸਰਕਾਰ ਨੇ ਕਿਸੇ ਤਰੀਕੇ ਦੀ ਕੋਈ ਰਾਹਤ ਫੰਡ ਦੀ ਘੋਸ਼ਣਾ ਨਹੀਂ ਕੀਤੀ, ਤਾਂ ਹਲੇ ਦੇਖਣਾ ਹੋਏਗਾ ਕਿ ਕੇਂਦਰ ਸਰਕਾਰ ਕੀ ਮਦਦ ਕਰਦੀ ਹੈ, ਕਿਉਂਕਿ ਸਮਾਂ ਬਹੁਤ ਹੋ ਗਿਆ, ਵੀਹ ਪੱਚੀ ਦਿਨ ਹੋ ਗਏ ਨੇ, ਲੋਕ ਖੱਜਲ ਖੁਆਰ ਹੋ ਰਹੇ ਨੇ। ਲੋਕਾਂ ਲਈ ਤਾਂ ਫੌਰੀ ਰਾਹਤ ਦੀ ਜਿਹੜੀ ਹੈਗੀ ਜ਼ਰੂਰਤ ਹੈ, ਲੋਕ ਹੁਣੇ ਪੈਸਾ ਚਾਹੁੰਦੇ ਨੇ, ਕਿਉਂਕਿ ਲੋਕਾਂ ਦੀਆਂ ਜ਼ਮੀਨਾਂ ਨੂੰ ਕਲੀਅਰ ਕਰਨਾ, ਉਹਦੇ ਲਈ ਟਰੈਕਟਰ ਲੱਗਣੇ ਨੇ, ਜੇਸੀਬੀ ਮਸ਼ੀਨਾਂ ਲੱਗਣੀਆਂ ਨੇ, ਡੀਜ਼ਲ ਲੱਗਣਾ, ਹੋਰ ਸਮਾਨ ਜਿਹੜਾ ਹੈਗਾ ਉਹ ਲੱਗਣਾ ਖੇਤ ਬਣਾਉਣ ਵਾਸਤੇ, ਕਿਉਂਕਿ ਅਗਲੀ ਫਸਲ ਜਿਹੜੀ ਹੈਗੀ ਨਵੰਬਰ ਦੇ ਵਿੱਚ ਬੀਜੀ ਜਾਣੀ ਹੈ, ਤਾਂ ਉਦੋਂ ਪਹਿਲਾਂ ਪਹਿਲਾਂ ਸਾਰੀ ਰੇਤ ਚੱਕਣੀ ਪਏਗੀ, ਖੇਤ ਜਿਹੜੇ ਸਮਤਲ ਕਰਨੇ ਪੈਣਗੇ, ਉਹਦੇ ਲਈ ਹਰ ਚੀਜ਼ ਜ਼ਰੂਰਤ ਹੈਗੀ ਆ।
ਹੂੰ
ਦੂਜੀ ਗੱਲ ਜਿਹੜੇ ਸਿਹਤ ਨੂੰ ਲੈ ਕੇ ਗੱਲਬਾਤ ਹੈ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਮੱਛਰ ਆਉਣਗੇ, ਬਹੁਤ ਸਾਰੀਆਂ ਬਿਮਾਰੀਆਂ ਹੋਣਗੀਆਂ, ਕਿਉਂਕਿ ਅਗਰ ਸਾਢੇ ਤਿੰਨ ਲੱਖ ਜਿਹੜੇ ਪਸ਼ੂ ਹੈ ਉਹ ਮਰ ਗਏ ਨੇ ਤਾਂ ਉਹ ਹਲੇ ਚੱਕੇ ਤਾਂ ਗਏ ਨਹੀਂ, ਉਹਨਾਂ ਦੀ ਸਮੈਲ ਦੇ ਨਾਲ ਵੀ ਬਹੁਤ ਸਾਰੀਆਂ ਬਿਮਾਰੀਆਂ ਫੈਲਦੀਆਂ ਨੇ, ਉਹਦੇ ਨਾਲ ਵੀ ਇੱਕ ਤਰੀਕੇ ਨਾਲ ਕਈ ਵਾਰ ਮਹਾਮਾਰੀ ਫੈਲਣ ਦਾ ਡਰ ਹੁੰਦਾ, ਤਾਂ ਇਹ ਹਾਲਾਤ ਤਾਂ ਹਲੇ ਆਉਣੇ ਨੇ ਸਾਹਮਣੇ, ਤੇ ਉਹਦੇ ਲਈ ਚਾਹੀਦਾ ਪੈਸਾ, ਤਾਂ ਉਹ ਫੌਰੀ ਤੌਰ ਤੇ ਕੀ ਰਾਹਤ ਫੰਡ ਦਿੱਤੇ ਜਾਣਗੇ ਸਰਕਾਰ ਵੱਲੋਂ, ਇਹ ਵੀ ਦੇਖਣ ਵਾਲੀ ਗੱਲ।
ਬਿਲਕੁਲ ਠੀਕ, ਹੂੰ ਆਉਣੇ ਨੇ, ਬਿਲਕੁਲ ਬਿਲਕੁਲ। ਠੀਕ ਹੈ ਰਵਿੰਦਰ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਇੱਕ ਵਾਰੀ ਫਿਰ ਤੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਕੀ ਕੁਝ ਅੱਜ ਐਲਾਨ ਕੀਤਾ ਹੈ, ਉਹ ਤੁਹਾਨੂੰ ਸੁਣਾਉਂਦੇ ਹਾਂ।
ਹਜ਼ਾਰ ਰੁਪਏ ਇੱਕ ਏਕੜ ਦਾ ਨੁਕਸਾਨ ਜਿਹੜਾ ਮਿਲੂ। ਹੜ੍ਹਾਂ ਕਾਰਨ ਜਿਹੜੇ ਲੋਕਾਂ ਦੀ ਜਾਨ ਚਲੀ ਗਈ, ਚਾਰ ਲੱਖ ਰੁਪਈਆ ਇੱਕ ਜਿਹੜਾ ਜੀ ਪ੍ਰਭਾਵਿਤ ਹੋ ਗਏ, ਚਾਰ ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਊਗਾ ਉਹਨਾਂ ਪਰਿਵਾਰਾਂ ਨੂੰ ਜਿੱਥੇ ਜਾਨੀ ਨੁਕਸਾਨ ਹੋ ਗਿਆ। ਹਜ਼ਾਰਾਂ ਪਰਿਵਾਰਾਂ ਦੇ ਘਰ ਢਹਿ ਗਏ, ਪਾਣੀ 'ਚ ਰੁੜ ਗਏ, ਉਹਦਾ ਸਰਵੇ ਕਰਾਇਆ ਜਾਊਗਾ ਤੇ ਇਹਨਾਂ ਪਰਿਵਾਰਾਂ ਨੂੰ ਵੀ ਪੰਜਾਬ ਸਰਕਾਰ ਵਿੱਤੀ ਸਹਾਇਤਾ ਦੇਊਗੀ, ਕਿਉਂਕਿ ਹਜੇ ਤਾਂ ਪਾਣੀ ਉੱਤਰ ਰਿਹਾ ਹੌਲੀ ਹੌਲੀ, ਤੇ ਮੁਆਵਜ਼ਾ ਉਦੋਂ ਦੇਵਾਂਗੇ ਜਦੋਂ ਪਤਾ ਲੱਗੂਗਾ ਕਿ ਨੁਕਸਾਨ ਕਿੰਨਾ ਕੁ ਹੋ ਗਿਆ। ਔਰ ਹੜ੍ਹ ਪ੍ਰਭਾਵਿਤ ਜਿਹੜੇ ਲੋਕ ਨੇ, ਕਿਸਾਨ ਨੇ ਖਾਸ ਤੌਰ ਤੇ, ਉਹਨਾਂ ਨੇ ਕੋਆਪਰੇਟਿਵ ਸੁਸਾਇਟੀਆਂ ਤੋਂ ਜਾਂ ਸਟੇਟ ਐਗਰੀਕਲਚਰ ਬੈਂਕਾਂ ਤੋਂ, ਜਿਹੜੀਆਂ ਸਰਕਾਰ ਦੀਆਂ ਬੈਂਕਾਂ, ਕਰਜ਼ੇ ਲਏ ਹੋਏ ਆ, ਤਾਂ ਉਹਨਾਂ ਕਰਜ਼ਾ ਚੁਕਾਉਣ ਦੀ ਜਿਹੜੀ ਹੈ ਉਹ ਲਿਮਿਟ ਜਿਹੜੀ ਹੈ ਉਹ ਛੇ ਮਹੀਨੇ ਵਧਾ ਦਿੱਤੀ ਗਈ ਹੈ। ਛੇ ਮਹੀਨਿਆਂ ਤੱਕ ਕੋਈ ਕਿਸ਼ਤ ਨਹੀਂ ਦੇਣੀ ਪਊਗੀ ਤੇ ਉਹ 'ਤੇ ਕੋਈ ਵਿਆਜ ਵੀ ਨਹੀਂ ਲੱਗੂਗਾ, ਕੋਈ ਕੋਈ ਤੁਹਾਨੂੰ ਆ ਕੇ ਤੰਗ ਨਹੀਂ ਕਰੂਗਾ ਬੈਂਕ ਵਾਲਾ। ਵੱਡੀ ਗਿਣਤੀ 'ਚ ਪਸ਼ੂਆਂ ਦਾ ਨੁਕਸਾਨ ਹੋਇਆ, ਗਾਵਾਂ, ਮੱਝਾਂ, ਬੱਕਰੀਆਂ, ਪੋਲਟਰੀ ਫਾਰਮ, ਮੱ ਪਸ਼ੂ, ਮੱਛੀਆਂ, ਮੌਤ ਹੋ ਗਈ। ਪੰਜਾਬ ਸਰਕਾਰ ਇਹਨਾਂ ਸਾਰਿਆਂ ਨੂੰ ਸਹਾਇਤਾ ਰਾਸ਼ੀ ਦੇਊ ਵੀਹ ਹਜ਼ਾਰ।